Nothing. no पूर्ण अविनासे काम क्रोध बिख जारे महाविखम अवन I'm

ਜਤ ਕਤ ਪੂਰ ਰਹੋ ਪਰਮੇਸ਼ਰ ਕਤ ਆਵੇ ਸੰਜਮ ਗਿਆਨ ਤਤ ਦੇਤਾ ਕਲ ਕਲੇਸ ਮਿਟੀ ਦੁਖ ਸਗਲੇ ਕਾਟੀ ਜਮ ਕੇ ਆਸਾ ਕਹੋ ਲਾਂਕੀ ਪ੍ਰਭ ਕਿਰਪਾ ਇੱਕ ਗਸਾ ਕੌਣ ਮੁਕਲੇ ਸ ਮਿਟੇ ਦੁੱਖ ਸਗਲੇ ਕਾਟੀ ਜਮ ਕੇ ਫਾਸਾ ਮਹਾਨ ਕੇ ਪ੍ਰਭ ਕਿਰਪਾ ਧਾਰੇ ਮਨ ਤਨ ਭਏ ਵਿਕਾਸ ਸਭੂ ਪੂਰਨ ਅਦਨਾਸੀ ਕਾਮ ਕ્રોਧ ਿਕਖ ਜਾਰੇ ਮਹਾ ਵਿਪਮ ਅਗਨ ਕੋ ਸਾਕਰ ਸਾਜ ਸੰਗਿ ਉਧਾਰੇ